ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਮੇਰੇ ਨਾਲ ਡੀਸੀਪੀ ਰੁਪਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿਹੜੇ ਮਾਮਲੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਕੀ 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 ਜਿਹੜੀ ਰਿਕਵਰੀ ਹੈ?
ਨਹੀਂ, ਬੇਸਿਕਲੀ ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਹੈ ਕਿ ਜਿਹੜਾ ਸੋਸ਼ਲ ਮੀਡੀਆ ਹੈਗਾ, ਉਹਨੂੰ ਬੜੇ ਰਿਸਪੌਂਸਿਬਿਲਿਟੀ ਨਾਲ ਯੂਜ਼ ਕਰੋ ਤੇ ਉਹਦੇ ਚ ਅਫਵਾਹਾਂ ਨਾ ਫੈਲਾਓ, ਇਹਦੇ ਤੇ ਫੇਕ ਨਿਊਜ਼ ਵਗੈਰਾ ਦਾ ਬਿਲਕੁਲ ਨਾ ਕਰੋ।
ਸਰ, ਜਿਸ ਤਰ੍ਹਾਂ ਤਣਾਅਪੂਰਨ ਮਾਹੌਲ ਹੈਗਾ ਵਾ, ਕਿਸ ਤਰ੍ਹਾਂ ਦੀ ਵੀਡੀਓ ਉਹਨਾਂ ਨੇ ਅਪਲੋਡ ਕੀਤੀਆਂ ਸੀਗੀਆਂ, ਕੀ ਹੋਏ ਕਾਰਵਾਈ ਕੀਤੀ?
ਇਹਦੇ ਤੇ ਇਹ ਸੀਗਾ ਕਿ ਇਹਨਾਂ ਨੇ ਵੀਡੀਓ ਸ਼ੇਅਰ ਕਰਤੀਆਂ ਕਿ ਜਿਹੜੀ ਜਿਹਦੇ ਇੱਕ ਮਿਜ਼ਾਈਲ ਦਿਖਾਈ ਹੋਈ ਹੈ ਕਿ ਜੀ ਲੁਧਿਆਣੇ ਤੇ ਗਿਰੀ ਹੈ, ਤੇ ਉਹਨਾਂ ਦੇਖੋ ਤੁਸੀਂ ਕਿੰਨਾ ਇਹਨਾਂ ਪੈਨਿਕ ਕ੍ਰੀਏਟ ਹੋ ਸਕਦਾ ਹੈ। ਦੂਸਰੀ ਹੈਗੀ ਕਿ ਅੱਗ ਲੱਗੀ ਹੋਈ ਹੈ, ਦਿਖਾਈ ਹੋਈ ਹੈ ਉਹਦੇ ਤੇ। ਸੋ ਬਾਕੀ ਅਸੀਂ ਵੈਰੀਫਾਈ ਹਜੇ ਕਰ ਰਹੇ ਹਾਂ। ਸੋ ਇਹ ਅੱਜ ਦਾ ਮਕਸਦ ਇਹੀ ਸੀਗਾ ਕਿ ਇਹਦੇ ਤੋਂ ਰਿਫਰੇਨ ਰਹੋ ਤੁਸੀਂ, ਮਤਲਬ ਇਹਦੇ ਚ ਨੌਜਵਾਨਾਂ ਨੂੰ, ਆਪਦੇ ਘਰ ਦੇ ਬੱਚਿਆਂ ਨੂੰ ਉਹਦੇ 'ਚ ਧਿਆਨ ਰੱਖੋ ਕਿ ਇਹ ਲੱਗਦਾ ਸੈਕਿੰਡ ਹੀ ਹੈ ਸ਼ੇਅਰ ਕਰਨ ਨੂੰ, ਪਰ ਇਹਦੇ ਨਾਲ ਤੁਹਾਡੀ ਲਾਈਫ ਚੇਂਜਿੰਗ ਇਫੈਕਟ ਹੋ ਸਕਦਾ ਇਹਦੇ ਨਾਲ।
ਜਾਣਕਾਰੀ ਕੀ ਮਿਲੀ ਸੀ, ਕਿਸ ਤਰ੍ਹਾਂ ਇਹਨਾਂ ਨੇ ਵੀਡੀਓ ਅਪਲੋਡ ਕੀਤੀ, ਕਿ ਅਪਲੋਡ ਇਹਨਾਂ ਨੇ ਆਪ ਬਣਾਈ ਹੈ ਵੀਡੀਓ ਜਾਂ ਕਿ ਸ਼ੇਅਰ ਕੀਤੀ ਹੈ ਵੀਡੀਓ?
ਇਹਨਾਂ ਨੇ ਕੁਝ ਹਜੇ ਚੈੱਕ ਕਰ ਰਹੇ ਹਾਂ, ਇੱਕ ਨੇ ਸ਼ਾਇਦ ਆਪ ਹੀ ਬਣਾਈ ਸੀ, ਇੱਕ ਨੇ ਫਾਰਵਰਡ ਕੀਤੀ ਸੀ। ਹਾਂਜੀ।
ਅਪੀਲ ਕੀ ਕਰਨੀ ਚਾਹੋਗੇ ਸਰ, IT cell police ਦਾ ਕਿਸ ਤਰ੍ਹਾਂ ਕੰਮ ਕਰ ਰਿਹਾ?
ਸਾਡਾ ਅਸੀਂ ਕਾਂਸਟੈਂਟ ਵਾਚ ਕਰ ਰਹੇ ਹਾਂ, ਸਾਡਾ ਵੀ ਡੀਪੀਆਰਓ ਹੈਂਡਲ ਵੀ, ਸਾਡਾ ਇਵਨ ਸਿਕਿਉਰਿਟੀ ਫੋਰਸਸ ਦਾ, ਸਾਰੇ ਪਾਸੇ ਇਹ ਵਾਚ ਤੇ ਹੈਗਾ, ਕਿਉਂਕਿ ਇਹਨੂੰ ਜਿਹੜਾ ਆਪਣਾ ਦੁਸ਼ਮਣ ਦੇਸ਼ ਵੀ ਯੂਜ਼ ਕਰ ਸਕਦਾ ਹੈ। ਸੋ ਆਪਾਂ ਕਈ ਵਾਰੀ ਆਪਦੀ ਅਨਇੰਟੈਂਸ਼ਨਲੀ ਲੋਕੇਸ਼ਨ ਦੱਸ ਦਿੰਦੇ ਹਾਂ, ਸੋ ਇਹ ਚੀਜ਼ਾਂ ਨੂੰ ਰਿਫਰੇਨ ਕਰਨ ਵਾਸਤੇ ਅਸੀਂ ਕਰ ਰਹੇ ਹਾਂ।
ਤੁਸੀਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ, ਉਹ ਤੁਸੀਂ ਇੱਕ ਵਾਰੀ ਰਿਪੀਟ ਕਰ ਦਿਓ, ਕੀ ਨੰਬਰ ਹੈਗਾ ਵਾ, ਕੀ ਕੰਮ?
ਤਾਂ ਹੈ ਹੀ ਹੈ ਜੀ, ਦੂਸਰਾ ਹੈਗਾ 7837018500।
ਕੋਈ ਵੀਡੀਓ ਇਸ ਤਰ੍ਹਾਂ ਦੀ ਕੋਈ ਪਾਉਂਦਾ ਵਾ ਤਾਂ ਉਹ ਇਸ ਨੰਬਰ ਤੇ ਵੀ ਸ਼ੇਅਰ ਕਰ ਸਕਦਾ?
ਹਾਂ, ਤੁਸੀਂ ਇਹਦੇ ਤੋਂ ਚੈੱਕ ਕਰ ਸਕਦੇ ਹੋ ਮੇਰੇ ਕੋਲ ਡੀਪੀਆਰ ਤੋਂ ਵੀ।
ਕੀ ਕਰਨੀ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਕਿ ਐਕਟ ਰਿਸਪੌਂਸੀਬਲੀ ਹੈ, every citizen, it is a collective effort, so act very responsibly.
ਤਾਂ ਬਿਲਕੁਲ ਡੀਸੀਪੀ ਨੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਸਾਡੇ ਡੀਪੀਆਰ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿਸ ਤਰ੍ਹਾਂ ਦੀ ਜਾਣਕਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਜੋ ਫੈਲ ਰਹੀਆਂ ਨੇ, ਅੱਜ ਕੱਲ੍ਹ ਜੋ ਮਾਹੌਲ ਤਣਾਅਪੂਰਵਕ ਬਣਿਆ ਹੋਇਆ ਵਾ, ਕੀ ਅਪੀਲ ਕਰਨੀ ਚਾਹੋਗੇ, ਕਿੱਥੇ ਤੁਸੀਂ ਜਿਹੜੀ ਚੈੱਕ ਕਰ ਸਕਦੇ ਹੋ? ਤੁਸੀਂ ਗਵਰਨਮੈਂਟ ਦੇ ਪੇਜ ਵੀ ਬਣਾਏ ਨੇ, ਕਿੱਥੇ ਆ ਕੇ ਲੋਕ ਜਿਹੜੀ ਚੈੱਕ ਸਹੀ ਜਾਣਕਾਰੀ ਲੈ ਸਕਦੇ ਨੇ?
ਲੋਕਾਂ ਨੂੰ ਇਹੀ ਅਪੀਲ ਆ ਜੀ ਕਿ ਇਹ ਟਾਈਮ ਬੜਾ ਟੈਸਟਿੰਗ ਟਾਈਮ ਆ। ਇਹੋ ਜਿਹੇ ਟਾਈਮ ਦੇ ਵਿੱਚ ਮਿਸ ਇਨਫੋਰਮੇਸ਼ਨ ਬਹੁਤ ਫੈਲਦੀ ਆ, ਰਿਊਮਰਸ ਬਹੁਤ ਫੈਲਦੇ ਨੇ, ਲੋਕ ਅਫਵਾਹਾਂ 'ਚ ਬਹੁਤ ਈਜ਼ੀਲੀ ਮੰਨ ਜਾਂਦੇ ਨੇ ਕਿ ਅੱਛਾ ਇਦਾਂ ਹੋਇਆ ਹੋਣਾ। ਬਟ ਸਾਰਿਆਂ ਨੂੰ ਇਹੀ ਅਪੀਲ ਆ ਕਿ ਕੋਈ ਵੀ ਚੀਜ਼ ਤੁਸੀਂ, ਅੱਜ ਕੱਲ੍ਹ ਤਾਂ AI ਦਾ ਜ਼ਮਾਨਾ, ਤੁਸੀਂ ਆਨਲਾਈਨ ਰਿਵਰਸ ਇਮੇਜ ਚੈੱਕ ਕਰ ਸਕਦੇ ਹੋ, ਰਿਵਰਸ ਵੀਡੀਓ ਚੈੱਕ ਹੋ ਜਾਂਦੇ ਨੇ, ਜਾਂ ਸਾਡੇ DPRO page ਹੈਗੇ ਨੇ Facebook, Instagram, Twitter, ਸਾਰੇ ਕਿਤੇ ਤੁਸੀਂ ਉੱਥੋਂ ਵੈਰੀਫਾਈ ਕਰੋ ਜਾਣਕਾਰੀ ਕਿ ਜੇ ਕੋਈ ਤੁਹਾਨੂੰ ਨਹੀਂ ਵੀ ਪਤਾ ਲੱਗਦਾ, ਉੱਤੇ ਮੈਸੇਜ ਕਰੋ ਕਿ ਸਾਡੇ ਧਿਆਨ 'ਚ ਇਹ ਵੀਡੀਓ ਆਈ ਹੈ, ਕੀ ਇਹ ਸੱਚ ਆ? ਬਾਕੀ ਇੱਕ ਤੁਹਾਨੂੰ ਅਸ਼ੋਰ ਕਰਦੇ ਆ ਵੀ ਇੱਦਾਂ ਹਜੇ ਤੱਕ ਮਾਹੌਲ ਬਿਲਕੁਲ ਠੀਕ ਹੈ, ਕੋਈ ਵੀ ਪੈਨਿਕ ਹੋਣ ਦੀ ਲੋੜ ਨਹੀਂ ਆ। ਜੇ ਕੋਈ ਐਕਟੀਵਿਟੀ ਆਰਮੀ ਦੀ ਹੋ ਰਹੀ ਆ, ਇਹ ਅਲੱਗ ਚੀਜ਼ ਆ ਕਿ ਆਰਮੀ ਦੀ ਐਕਟੀਵਿਟੀ ਨੂੰ ਰਿਕੁਐਸਟ ਆ ਕਿ ਕੱਲ ਐਡਵਾਈਜ਼ਰੀ ਵੀ ਅਸੀਂ ਜਾਰੀ ਕੀਤੀ ਹੈ ਡੀ ਸਾਹਿਬ ਵੱਲੋਂ ਕਿ ਉਹਨੂੰ ਲਾਈਵ ਨਾ ਦਿਖਾਇਆ ਜਾਵੇ ਮੀਡੀਆ ਵੱਲੋਂ, ਕਿਉਂਕਿ ਆਪਣੇ ਨੈਸ਼ਨਲ ਇੰਟਰਸਟ ਦੇਸ਼ ਦੇ ਨੇ।
ਮਤਲਬ ਇਹਦੇ ਵਿੱਚ ਬਿਲਕੁਲ ਵੀ ਲੈਪਸ ਨਾ ਕੀਤੀ ਜਾਵੇ ਤੇ ਲੋਕਾਂ ਨੂੰ ਅਪੀਲ ਆ ਕਿ ਪੈਨਿਕ ਨਾ ਕਰੋ, ਸਭ ਕੁਝ ਅੰਡਰ ਕੰਟਰੋਲ ਆ।
ਸਰ, ਮੀਡੀਆ ਦਾ ਦੇਖ ਰੇਖ ਤੁਹਾਡੇ ਕੋਲ ਹੁੰਦਾ ਵਾ, ਬਹੁਤ ਸਾਰੇ ਪੇਜ ਜਿਹੜੇ ਨੇ ਇਲੀਗਲ ਬਣੇ ਨੇ ਮੀਡੀਆ ਦੇ, ਉਹਨਾਂ ਵਾਸਤੇ ਵੀ ਕੋਈ ਜਾਂਚ ਕੀਤੀ ਜਾ ਰਹੀ ਹੈ? ਕੋਈ ਪੁਲਿਸ ਨੂੰ ਤੁਸੀਂ ਇਸ ਤਰ੍ਹਾਂ ਦੇ IT ਵਾਸਤੇ ਚੈੱਕ ਕਰਨ ਲਈ ਪੇਜ ਭੇਜੇ ਨੇ?
ਹਾਂਜੀ, ਅਸੀਂ ਬੇਸਿਕਲੀ ਉਹ ਪੇਜਿਸ ਜਿਹੜੇ ਨੇ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਆ, ਉਹ ਤੇ ਐਕਟਿਵਲੀ ਉਹਨੂੰ ਚੈੱਕ ਕਰ ਰਿਹਾ, ਮੋਨੀਟਰ ਕਰ ਰਿਹਾ। ਜੇ ਇਹੋ ਜਿਹੀ ਕੋਈ ਵੀ ਇਨਫੋਰਮੇਸ਼ਨ ਪਾਈ ਜਾਂਦੀ ਆ ਤਾਂ ਉਹਨਾਂ ਖਿਲਾਫ ਐਕਸ਼ਨ ਹੋਊਗਾ। ਜਿਵੇਂ ਤੁਸੀਂ ਅੱਜ ਵੀ ਦੇਖਿਆ, ਸਾਡੇ ਧਿਆਨ 'ਚ ਕੁਝ ਪੱਤਰਕਾਰਾਂ ਨੇ ਉਹ ਵੀਡੀਓਜ਼ ਲਿਆਏ ਸੀ ਤੇ ਅਸੀਂ ਸਾਈਬਰ ਸੈੱਲ ਨੂੰ ਦੇਤੇ, ਉਹਨਾਂ ਨੇ ਉਹ ਬੰਦੇ ਟਰੇਸ ਕਰ ਲਏ, ਕਿਉਂਕਿ ਹੁਣ ਕਈ ਲੋਕਾਂ ਨੂੰ ਲੱਗਦਾ ਹੁੰਦਾ ਸ਼ਾਇਦ ਬੰਦਾ ਟਰੇਸ ਨਹੀਂ ਹੋਊਗਾ, ਬਟ ਜਿਵੇਂ ਟੈਕਨੋਲੋਜੀ ਅੱਗੇ ਵਧ ਰਹੀ ਆ, ਜਿੰਨਾ ਸੌਖਾ ਵੀਡੀਓ ਪਾਉਣਾ ਉਨਾ ਹੀ ਸੌਖਾ ਤੁਹਾਨੂੰ ਲੱਭਣਾ ਵੀ। ਸੋ ਪੁਲਿਸ ਇਸ ਕੰਮ ਤੇ ਲੱਗੀ ਹੋਈ ਆ। ਪਲੀਜ਼ ਰਿਕੁਐਸਟ ਆ ਵੀ ਕੋਈ ਇਹੋ ਜਿਹੀ ਗਲਤ ਵੀਡੀਓ ਨਾ ਜਾਰੀ ਕਰੋ।
ਲੁਧਿਆਣਾ ਡਿਪਟੀ ਕਮਿਸ਼ਨਰ ਵੱਲੋਂ ਕੋਈ ਖਾਸ ਆਰਡਰ ਜਿਹੜੇ ਹੁਣ ਤੱਕ ਜਿਹੜੇ ਕੱਢੇ ਗਏ ਨੇ, ਇਸ ਤੋਂ ਇਲਾਵਾ ਅੱਜ ਦੇ ਕੋਈ ਖਾਸ ਆਰਡਰ?
ਅੱਜ ਦੇ ਆਰਡਰ ਇੱਕ ਤਾਂ ਹੈਗੇ ਨੇ ਕਿ ਡਰੋਨਸ ਤੇ, ਭਾਵੇਂ ਬੱਚਿਆਂ ਦਾ ਹੋਵੇ ਭਾਵੇਂ ਵਿਆਹਾਂ ਤੇ ਹੋਵੇ, ਡਰੋਨਸ ਤੇ ਟੋਟਲ ਬੈਨ ਆ, ਫਾਇਰ ਕ੍ਰੈਕਰਸ ਤੇ ਪੂਰਾ ਬੈਨ ਆ। ਕੋਈ ਵੀ ਜਿਹੜੀਆਂ ਕਮਰਸ਼ੀਅਲ ਐਸਟੈਬਲਿਸ਼ਮੈਂਟਸ ਨੇ, ਸ਼ਾਪਸ ਨੇ, ਉਹਨਾਂ ਦੇ ਬੰਦ ਦੇ ਲਈ ਕੋਈ ਆਰਡਰ ਨਹੀਂ ਹੈਗੇ। ਬਟ ਹਾਂ, ਜਦੋਂ ਬਲੈਕ ਆਊਟ ਆਰਡਰ ਹੁੰਦਾ ਉਦੋਂ ਸਾਰਿਆਂ ਨੇ ਜੋ ਗਾਈਡਲਾਈਨਸ ਹੈਗੀਆਂ ਨੇ ਬਲੈਕ ਆਊਟ ਦੀਆਂ, ਜੋ ਟਾਈਮ ਤੋਂ ਟਾਈਮ ਅਸੀਂ ਜਾਰੀ ਕਰਦੇ ਰਹਿੰਦੇ ਆ, ਉਹਨਾਂ ਨੂੰ ਫੋਲੋ ਕਰਨਾ, ਲਾਈਟਸ ਬੰਦ ਰੱਖੋ। ਕੰਮ ਜ਼ਰੂਰੀ ਆ ਕਿ ਤੁਹਾਡਾ, ਚਲੋ ਕੰਮ ਵੀ ਜ਼ਰੂਰੀ ਆ, ਪਰ ਜਾਨ ਸਭ ਤੋਂ ਪਿਆਰੀ ਹੁੰਦੀ ਆ। ਸੋ ਜੋ ਗਾਈਡਲਾਈਨਸ ਨੇ ਉਹਨਾਂ ਨੂੰ ਪੂਰਾ ਕਰੋ।
ਬਿਲਕੁਲ, ਜੋ ਪ੍ਰਸ਼ਾਸਨ ਵੱਲੋਂ ਜੋ ਗਾਈਡਲਾਈਨ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰੋ। ਤਾਂ ਅੱਜ ਲੁਧਿਆਣਾ ਪੁਲਿਸ ਵੱਲੋਂ ਇੱਕ ਕਾਰਵਾਈ ਕੀਤੀ ਗਈ ਆ। IT cell ਜਿਹੜਾ ਪੁਲਿਸ ਦਾ ਹੈਗਾ ਵਾ, ਉਸ ਵੱਲੋਂ ਦੋ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਵਾ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਜੋ ਵੀਡੀਓ ਪਾਈਆਂ ਸੀ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿੱਚ ਇਸ ਵਕਤ ਤਣਾਅਪੂਰਨ ਮਾਹੌਲ ਚੱਲ ਰਿਹਾ ਵਾ, ਤਾਂ ਵੀਡੀਓ ਜਿਹੜੀਆਂ ਵਾ ਉਹਨਾਂ ਲੋਕਾਂ ਨੇ ਸ਼ੇਅਰ ਕੀਤੀਆਂ ਸੀ ਜਾਂ ਵੀਡੀਓ ਪਾਈਆਂ ਸੀ, ਤਾਂ ਉਹਨਾਂ ਉੱਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਕੋਈ ਵੀ ਵੀਡੀਓ ਜਿਹੜੀ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਇਹ ਵੀਡੀਓ ਨੂੰ ਕਨਫਰਮ ਕਰੋ। ਜੋ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਜੋ ਅਫੀਸ਼ੀਅਲ ਪੇਜ ਨੇ ਉਹਨਾਂ ਤੇ ਜਾ ਕੇ ਤੁਸੀਂ ਇਹ ਵੀਡੀਓ ਕਨਫਰਮ ਕਰੋ। ਔਰ ਇਹ ਵੀ ਕਿਹਾ ਗਿਆ ਹੈ ਕਿ ਅਗਰ ਤੁਹਾਡੇ ਕੋਈ WhatsApp group ਹੈਗੇ ਆ, ਜੇ ਉਸ ਦੇ ਵਿੱਚ ਕੋਈ ਵੀਡੀਓ ਆ ਜਾਂਦੀ ਆ ਤਾਂ ਉਸ ਐਡਮਿਨ ਦੇ ਉੱਤੇ ਵੀ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾਵੇਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।